ਉਹਨਾਂ ਦਾ ਸਤਿਕਾਰ ਕੀਤਾ ਜਾਏਗਾ, ਸਨਮਾਨ ਕੀਤਾ ਜਾਏਗਾ। ਧੰਨਵਾਦ।
ਲੈਣਾ ਲੈਣਾ ਲੈਣਾ, ਇਹ ਫੋਟੋ ਤੇ ਫਿਰ ਕਿਹਦੇ ਕੋਲ ਲੈਣੀ ਆ?
ਚਲੋ ਚਲੋ ਮੈਡਮ ਆਓ।
ਮੈਡਮ, ਵਿਚਕਾਰ ਆ ਜੀ।
ਲਓ ਜੀ।
समझदार हैं, शिक्षित हैं कि वो ऐसी छोटी छोटी बातों में अपना दिमाग नहीं लगाते हैं, वो काम करते हैं और काम करवाते हैं। और मेरी बहनें भी यहाँ पर, आ, उन बहनों को भी मैं एक खुशखबरी देना चाहूँगी। पहले तो आपसे ये जानना चाहूँगी कि कांग्रेस की जो महालक्ष्मी योजना है, क्या आपको इसके बारे में जानकारी है? मैं कहती हूँ, अभी आप जितने लोग यहाँ पर हैं, फिर कोशिश करिएगा कि ज़्यादा से ज़्यादा हमारी बहनों तक, हमारी माओ तक इस योजना को आप लोग पहुंचाइएगा। महालक्ष्मी योजना यानी कांग्रेस आपको ये गारंटी देती है कि जब कांग्रेस की सरकार बनेगी तो एक जुलाई से मेरी हर माँ और बहन के खाते में आठ हजार पाँच सौ महीना आपके खाते में आ जाएगा, यानी साल के एक लाख रुपए। आप सब बहनें लखपति बनने वाली हैं, इस बात के लिए जोरदार तालियां हो जाए।
ਸਾਹਿਬਾਨ, ਲੀਡਰ ਸਾਹਿਬਾਨ, ਜ਼ੋਨ ਇੰਚਾਰਜ, ਸਾਰੇ ਮੁਅੱਜ਼ਜ਼ ਮਹਿਮਾਨ, ਸਰਪੰਚ, ਪੰਚ, ਬਹੁਤ ਹੀ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਜਦੋਂ ਵੀ ਕਿਤੇ ਫੋਨ ਕਰਦੇ ਆ ਤੇ ਸਾਰੇ ਇਕੱਠੇ ਹੋ ਜਾਂਦੇ ਆ। ਇਹੀ ਇੱਕ ਦੀਨਾਨਗਰ ਦੀ ਖੂਬਸੂਰਤੀ ਹੈ ਕਿ ਜਿਹੜਾ ਸਾਡਾ ਸਾਰਾ ਪਰਿਵਾਰ ਇਕੱਠਾ ਹੈ। ਜਦੋਂ ਵੀ ਕਿਤੇ ਕਿਸੇ ਤੇ ਕੋਈ ਮੁਸੀਬਤ ਬਣਦੀ ਹੈ ਜਾਂ ਕੋਈ ਪ੍ਰੋਬਲਮ ਦੇ ਵਿੱਚ ਆਉਂਦਾ ਹੈ, ਤੇ ਜਿਹੜਾ ਸਾਡਾ ਇਕੱਠ ਹੈ ਨਾ, ਇਹਦੇ ਨਾਲ ਪੰਜਾਹ ਪਰਸੈਂਟ ਤੋਂ ਜ਼ਿਆਦਾ ਪ੍ਰੋਬਲਮਸ ਇਸੇ ਗੱਲ ਨਾਲ ਹੀ ਹੱਲ ਹੋ ਜਾਂਦੀਆਂ। ਜਦੋਂ ਆਪੋਜੀਸ਼ਨ ਵਾਲਿਆਂ ਨੂੰ ਜਾਂ ਪਿੰਡ ਦਿਆਂ ਨੂੰ ਜਾਂ ਆਸੇ-ਪਾਸੇ ਦਿਆਂ ਨੂੰ ਇਹ ਪਤਾ ਲੱਗਦਾ ਵੀ ਇਹ ਭਾਈ ਇੱਕ ਆਵਾਜ਼ ਦਿੱਤੇ ਆ, ਸਾਰੇ ਇਕੱਠੇ ਹੋ ਜਾਂਦੇ ਆ।
ਉਸੇ ਵੇਲੇ ਅੱਧਾ ਜਿਹੜਾ ਉਹਨਾਂ ਦਾ ਹੈਗਾ ਨਾ ਤੇਜ, ਉਹ ਖਤਮ ਹੋ ਜਾਂਦਾ। ਸੋ ਇਸੇ ਤਰ੍ਹਾਂ ਏਕਾ ਰੱਖੋ। ਸੁਸਾਇਟੀ ਦੇ ਵਿੱਚ ਮੁੱਲ ਉਸੇ ਬੰਦੇ ਦਾ ਜੇ ਸਾਰੇ ਆਪਾਂ ਇਕੱਠੇ ਆ। ਜੇ ਵੱਖ-ਵੱਖ ਹੋ ਜਾਈਏ ਤੇ ਫਿਰ ਉਹ ਸਟਰੈਂਥ ਨਹੀਂ ਰਹਿੰਦੀ। ਸੋ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਮੈਸੇਜ ਭੇਜਦੇ ਆ ਤੇ ਤੁਸੀਂ ਸਾਰੇ ਇਕੱਠੇ ਹੋ ਜਾਂਦੇ ਹੋ। ਅੱਜ ਜਿਹੜਾ ਇਲੈਕਸ਼ਨ ਪਹਿਲੀ ਨੂੰ ਵੋਟਾਂ ਪੈਣੀਆਂ, ਚਾਹੇ ਤੁਸੀਂ ਸਾਰੇ ਬੜੇ ਸਮਝਦਾਰ ਹੋ, ਜਾਣੀ ਜਾਣੋ, ਤੁਹਾਨੂੰ ਪਤਾ ਹੈ ਕੋਈ ਇਹ ਨਵਾਂ ਇਲੈਕਸ਼ਨ ਤੇ ਲੜਨਾ ਨਹੀਂ ਤੁਸੀਂ ਸਾਰਿਆਂ ਨੂੰ, ਤੁਹਾਨੂੰ ਪਤਾ ਹੈ ਕਿ ਕੀ ਕੁਛ ਉੱਥੇ ਕਰਨਾ ਪੈਂਦਾ ਤੇ ਕੀ ਫਾਰਮੈਲਿਟੀਜ਼ ਹੈਗੀਆਂ। ਪਰ ਫਿਰ ਵੀ ਕਿਉਂਕਿ ਸਰਕਾਰ ਜਿਹੜੀ ਹੈ ਇਹ ਆਪੋਜੀਸ਼ਨ ਦੀ ਹੈ, ਸੈਂਟਰ 'ਚ ਵੀ ਤੇ ਪੰਜਾਬ 'ਚ ਵੀ, ਕਈ ਤਰ੍ਹਾਂ ਦੀਆਂ ਪ੍ਰੋਬਲਮਸ ਮੌਕੇ ਦੇ ਉੱਤੇ ਫੇਸ ਕਰਨੇ ਪੈ ਸਕਦੀਆਂ। ਮੈਂ ਪੋਲਿੰਗ ਵਾਲੇ ਦਿਨ ਵੀ ਤੇ ਪੋਲਿੰਗ ਤੋਂ ਪਹਿਲਾਂ ਵੀ ਹਰ ਸਮੇਂ ਚੌਵੀ ਆਵਰਸ ਤੁਹਾਨੂੰ ਟੈਲੀਫੋਨ ਤੇ ਅਵੇਲੇਬਲ ਹੋਵਾਂਗਾ। ਜੇ ਬਾਈ ਵੇ ਮੈਂ ਫੋਨ ਨਾ ਚੁੱਕਾਂ, ਜਿਵੇਂ ਮੈਂ ਪਹਿਲਾਂ ਤੁਹਾਨੂੰ ਕਿਹਾ ਦਾ ਕਿ ਗੁਲਜ਼ਾਰ ਦਾ ਨੰਬਰ ਜਾਂ ਮੇਰੇ ਬੇਟੇ ਦਾ ਨੰਬਰ, ਉਸ ਦੇ ਉੱਤੇ ਮੈਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਜਿਹੜਾ ਸਿਲਸਿਲਾ ਹੈ ਵੀ ਅੰਦਰ ਕਿਹਨੂੰ ਬਿਠਾਉਣਾ, ਕਈ ਵਾਰ ਇਹ ਹੁੰਦਾ ਵੀ ਮੌਕੇ ਦੇ ਉੱਤੇ ਲੱਗ ਪੈਂਦੇ ਆ, ਯਾਰ ਤੂੰ ਬੈਠ ਜਾ, ਉਹ ਕਹਿੰਦਾ ਨਹੀਂ ਮੈਨੂੰ ਬਾਹਰ ਰਹਿਣ ਦਿਓ, ਤੂੰ ਬੈਠ ਜਾ, ਉਹ ਕਹਿੰਦਾ ਨਹੀਂ ਮੈਨੂੰ ਬਾਹਰ ਰਹਿਣ ਦਿਓ। ਇਹ ਤੁਸੀਂ ਨਾ ਸਾਰੀ ਐਕਸਰਸਾਈਜ਼ ਇਹ ਨਾ ਕਰਿਓ ਵੀ ਆਖਰੀ ਦਿਨ ਜਦੋਂ ਬਸਤਾ ਜਾਵੇ ਤੁਹਾਡੇ ਕੋਲ ਤੇ ਫੇਰ ਤੁਸੀਂ ਸੋਚੋ। ਤੁਸੀਂ ਆਲਰੇਡੀ ਫਾਈਨਲ ਕਰਕੇ ਰੱਖੋ। ਬਾਕੀ ਕਈਆਂ ਪਾਰਟੀਆਂ ਨੇ ਤੇ ਆਪਣੇ ਆਲਰੇਡੀ ਪਰਮਾਨੈਂਟ ਟਿੱਕੇ ਦੇ ਆ। ਮੈਂ ਪਰਮਾਨੈਂਟ ਇਸ ਕਰਕੇ ਉਹਨਾਂ ਨੂੰ ਐਕਸਪੋਜ਼ ਨਹੀਂ ਕਰਨਾ ਚਾਹੁੰਦਾ ਕਿ ਫਿਰ ਪਤਾ ਲੱਗ ਜਾਂਦਾ ਵੀ ਅੰਦਰ ਬਹਿਣਾ ਕਿੰਨਾ। ਇਹ ਤੁਹਾਡੇ ਤੱਕ ਹੀ ਰਹਿਣੀ ਚਾਹੀਦੀ ਹੈ ਖਬਰ ਕਿ ਅੰਦਰ ਕਿਹਨੂੰ ਬਿਠਾਣਾ, ਬਾਹਰ ਕਿਹਨੇ ਬੈਠਣਾ, ਸਫ ਕਿਹਨੇ ਲਾਉਣੀ ਹੈ, ਪਰਚੀਆਂ ਕਿਹਨੂੰ ਦੇਣੀਆਂ ਨੇ, ਪੈਰਵਾਈ ਕਿਹਨੇ ਕਰਨੀ ਹੈ, ਪਿੰਡਾਂ ਦੇ ਵਿੱਚੋਂ, ਗਲੀਆਂ ਦੇ ਵਿੱਚੋਂ ਵੋਟਰ ਕੱਢ ਕੇ ਕਿਹਨੇ ਲਿਆਉਣਾ। ਮੈਂ ਇੱਕ ਦੱਸਾਂ, ਜਿੰਨੇ ਤੁਸੀਂ ਵੱਧ ਤੋਂ ਵੱਧ ਪੋਲਿੰਗ ਕਰਾ ਜਾਓਗੇ ਓਨਾ ਹੀ ਫਾਇਦਾ ਹੈ। ਜਦੋਂ ਇਲੈਕਸ਼ਨ ਹੁੰਦੇ ਨਾ ਤੇ ਜਿੰਨਾ ਸਟਾਫ ਹੈ, ਇਹ ਸਟਾਫ ਇਲੈਕਸ਼ਨ ਕਮਿਸ਼ਨ ਦੇ ਕੋਲ ਡੈਪੂਟੇਸ਼ਨ ਤੇ ਕਾਊਂਟ ਹੁੰਦਾ। ਤੁਸੀਂ ਨੋਟ ਕੀਤਾ ਕਿ D G P, A D G P, S S P, police commissioner ਜਿਹੜੇ ਬਦਲਦੇ ਪਏ ਨਾ, ਉਹਨਾਂ ਦੇ ਆਰਡਰ ਇਲੈਕਸ਼ਨ ਕਮਿਸ਼ਨ ਤੋਂ ਆਉਂਦੇ ਪਏ ਨੇ। ਕਾਨੂੰਨ ਅਨੁਸਾਰ ਉਹਨਾਂ ਦੀ ਬਦਲੀ ਚੀਫ ਸੈਕਟਰੀ ਜਾਂ ਡੀਜੀਪੀ ਕਰ ਸਕਦਾ, ਪੁਲਿਸ ਦੀ ਬਦਲੀ ਡੀਜੀਪੀ ਕਰ ਸਕਦਾ ਤੇ ਪੀਸੀਐਸ ਅਫਸਰਾਂ ਦੀ ਚੀਫ ਸੈਕਟਰੀ ਕਰ ਸਕਦਾ। ਪਰ ਤੁਸੀਂ ਆਰਡਰ ਧਿਆਨ ਨਾਲ ਦੇਖਿਓ ਤੇ ਥੱਲੇ ਜਿਹੜੇ ਸਾਈਨ ਨੇ ਨਾ, ਉਹ ਦਿੱਲੀ ਤੋਂ Secretary Election Commission of India ਦੇ ਨੇ। ਇਹ ਕਿਉਂ ਨੇ? ਮੈਂ ਤੁਹਾਡੀ ਨੌਲੇਜ ਵਿੱਚ ਵਾਧਾ ਕਰਨ ਵਾਸਤੇ ਦੱਸ ਰਿਹਾ ਕਿ ਜਿਸ ਦਿਨ ਕੋਡ ਆਫ ਕੰਡਕਟ ਲੱਗ ਜਾਂਦਾ ਹੈ ਤੇ ਜਿੰਨਾ ਉਸ ਸਟੇਟ ਦਾ ਸਟਾਫ ਹੈ, ਉਹ ਉਸੇ ਦਿਨ ਤੋਂ ਡੈਪੂਟੇਸ਼ਨ ਤੇ ਇਲੈਕਸ਼ਨ ਕਮਿਸ਼ਨ ਦਾ ਸਟਾਫ ਬਣ ਜਾਂਦਾ। ਇਸ ਵੇਲੇ ਐਸਐਸਪੀ, ਡੀਸੀ, ਪੁਲਿਸ, ਦੂਜੇ ਸਿਵਲ ਐਡਮਿਨਿਸਟ੍ਰੇਸ਼ਨ, ਇਹ ਸਾਰੀ ਜਿਹੜੀ ਹੈ ਪੰਜਾਬ ਦੀ, ਇਹ ਇਲੈਕਸ਼ਨ ਕਮਿਸ਼ਨ ਦੇ ਅੰਡਰ ਹੈ। ਉਹ ਜਿਹਨੂੰ ਸਸਪੈਂਡ ਕਰਨ, ਚਾਹੇ ਬਹਾਲ ਕਰਨ, ਭਾਵੇਂ ਬਦਲੀ ਕਰਨ, ਉਹਨਾਂ ਨੂੰ ਸਰਕਾਰ ਨੂੰ ਪੁੱਛਣ ਦੀ ਲੋੜ ਨਹੀਂ। ਇਸ ਕਰਕੇ ਕੋਈ ਘਬਰਾਹਟ ਨਹੀਂ। ਇਸੇ ਤਰ੍ਹਾਂ ਜਦੋਂ ਪੰਚਾਇਤਾਂ ਦੇ ਇਲੈਕਸ਼ਨ ਆਉਣੇ ਆ ਤੇ ਸਾਰਾ ਸਟਾਫ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਦੇ ਅੰਡਰ ਆ ਜਾਣਾ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ। ਜਿਹੜਾ ਵੀ ਕੋਈ ਅਫਸਰ ਆਏਗਾ, ਸਰਕਾਰ ਜਿਹਦੀ ਮਰਜ਼ੀ ਹੋਵੇ, ਫੇਅਰ ਕੰਮ ਕਰੇਗਾ। ਲੇਕਿਨ ਇਹ ਆ ਵੀ ਫਾਰਮ ਜਿਹੜੇ ਆ, ਜਿਸ ਤਰ੍ਹਾਂ ਮੈਂ ਬਾਰ-ਬਾਰ ਕਹਿੰਦਾ, ਇਸੇ ਤਰ੍ਹਾਂ ਹੀ ਇੱਥੇ ਅਸੀਂ ਕੈਂਪ ਟਾਈਪ ਲਾ ਦਿਆਂਗੇ, ਮੁੰਡੇ ਬਿਠਾ ਦਿਆਂਗਾ, ਮੁੰਡਿਆਂ ਨੂੰ ਸਮਝਾ ਦਿਆਂਗਾ, ਫਾਰਮ ਚੈੱਕ ਕਰਾ ਲਿਓ, ਫਿਰ ਜਾ ਕੇ ਦੇ ਦਿਓ, ਫਿਰ ਦੇਖਾਂਗੇ ਕਿਹੜਾ ਕੱਟਦਾ। ਠੀਕ ਹੈ ਜੀ। ਹੁਣ ਮੈਂ।